ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਜਲੰਧਰ ਨਕੋਦਰ ਰੋਡ ਦੇ ਵੇਈਂ ਤੇ ਖੜ੍ਹੇ ਹਾਂ। ਵੇਈਂ ਦੇ ਨਾਲ ਜਿਹੜੇ ਲੋਕ ਬੈਠੇ ਸੀ ਛੋਟੀਆਂ ਝੁੱਗੀਆਂ ਝੌਂਪੜੀਆਂ ਡਾ ਪਾ ਕੇ, ਉਹ ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਹਾਲਤ ਹੋਈ ਆ। ਪਾਣੀ ਜਿਹੜਾ ਆ ਉਹਨਾਂ ਦੇ ਝੁੱਗੀਆਂ ਝੌਂਪੜੀਆਂ ਵਿੱਚ ਵੜ ਚੁੱਕਾ ਅਤੇ ਪ੍ਰਸ਼ਾਸਨ ਆਇਆ ਅਤੇ ਪ੍ਰਸ਼ਾਸਨ ਉਹਨਾਂ ਨੂੰ ਇੱਥੋਂ ਬਾਹਰ ਕੱਢ ਕੇ ਲੈ ਗਿਆ। ਅਤੇ ਸਾਡੇ ਨਾਲ ਇਸ ਵੇਲੇ ਨੰਦ ਲਾਲ ਜੀ ਆ, ਉਹ ਤੁਹਾਡੇ ਨਾਲ ਕਰਨਗੇ ਗੱਲ ਵੀ ਕੀ ਬਣਿਆ ਤੁਹਾਡੇ ਨਾਲ। ਇੱਥੇ ਇਹ ਇੱਥੇ ਦੇ ਰਹਿਣ ਵਾਲੇ ਆ, ਵਸਨੀਕ ਇੱਥੇ ਦੇ ਆ ਨੰਦ ਲਾਲ ਜੀ। ਹਾਂਜੀ, ਦੱਸੋ ਜੀ ਕੀ ਹੋਇਆ?
ਜੀ, ਇਹ ਦੋ ਦਿਨਾਂ ਤੋਂ ਥੋੜ੍ਹਾ ਥੋੜ੍ਹਾ ਪਾਣੀ ਮਤਲਬ ਜਿੱਦਾਂ ਪਿੱਛੇ ਪਿੱਛੇ ਚੱਲਿਆ ਸੀ ਤੇ ਕੱਲ੍ਹ ਰਾਤ ਨੂੰ ਇੱਕਦਮ ਪਾਣੀ ਸਾਰੇ ਮਤਲਬ ਸਾਰੀਆਂ ਹੱਦਾਂ ਪਾਰ ਕਰ ਗਿਆ ਬਿਲਕੁਲ ਜੀ।
ਹਾਂ,
ਤੇ ਉਹ ਪਾਣੀ ਇੱਦਾਂ ਵੀ ਰਾਤ ਦੇ ਮੈਂ ਤਾਂ ਦੋ ਵਜੇ ਦਾ ਹੀ ਜਾਗਦਾ ਸੀ ਜੀ, ਮੇਰੇ ਕਦੇ ਗੇਟ ਥਾਈਂ ਆਉਂਦਾ ਸੀ, ਮੈਂ ਬਾਲਟੀਆਂ ਨਾਲ ਕੱਢਦਾ ਰਿਹਾ। ਪਰ ਅੱਜ ਇੰਨਾ ਸਵੇਰ ਨੂੰ ਪਾਣੀ ਵਧਿਆ ਕਿ ਮਤਲਬ ਸਾਂਭਿਆ ਨਹੀਂ ਗਿਆ ਸਾਡੇ ਤੋਂ। ਸਾਡਾ ਕਈ ਸਮਾਨ, ਕਈ ਜਿੱਦਾਂ ਬਹੁਤ ਸਾਰੀਆਂ ਚੀਜ਼ਾਂ ਵਿੱਚ ਪੇਟੀਆਂ ਪੁਟੀਆਂ ਵੀ ਰੁੜ ਗਈਆਂ ਤੇ ਤੇ ਕੁਛ ਗਿੱਲਾ ਬਹੁਤ ਸਮਾਨ ਹੋ ਗਿਆ ਜੀ। ਤੇ ਇਸ ਕਰਕੇ ਪ੍ਰਸ਼ਾਸਨ ਆਏ ਸੀ, ਪੁਲਿਸ ਪ੍ਰਸ਼ਾਸਨ ਆਇਆ ਸੀ ਤੇ ਸਰਪੰਚ ਉਹਨਾਂ ਨੇ ਵੀ ਟਰਾਲੀਆਂ ਲਾ ਕੇ ਬੰਦੇ ਸਾਰੇ ਕਵਰੇਜ ਕੀਤੇ ਆ। ਉਹ ਪਿੰਡਾਂ ਦੇ ਜਿੱਦਾਂ ਮੁੱਦਾ ਬੋਪਾ ਰਾਈ ਇਹਨਾਂ ਦੇ ਵਿੱਚ ਉਹ ਉਹਨਾਂ ਨੇ ਨਾ ਬਿਠਾ ਤੇ ਉਹ ਲੈ ਗਏ ਆ ਟਰਾਲੀਆਂ 'ਚ ਪਾ ਪਾ ਕੇ ਬੰਦੇ ਕਵਰ ਕੀਤੇ ਆ ਜੀ।
ਤੇ ਰੋਟੀ ਪਾਣੀ ਦਾ ਤੁਹਾਡੇ ਨਾਲ ਕੀ ਕਰਾ ਰਿਹਾ ਕੁਛ ਉਹਦੇ ਬਾਰੇ?
ਪ੍ਰਸ਼ਾਸਨ ਸਾਨੂੰ ਕਹਿ ਗਿਆ ਜੀ ਕਿ ਤੁਹਾਨੂੰ ਉੱਥੇ ਅਸੀਂ ਲੰਗਰ ਵਰਤਾ ਦਿਆ ਕਰਾਂਗੇ ਜੀ, ਮੁੱਦਾ ਸਕੂਲੇ ਤੇ ਬੋਪਾ ਰਾਮੇ ਜੀ।
ਚਲੋ ਓਕੇ, ਬਹੁਤ ਬਹੁਤ ਧੰਨਵਾਦ ਜੀ। ਬਹੁਤ। ਅਸੀਂ ਇਸ ਵੇਲੇ ਨਕੋਦਰ ਤੋਂ ਜਲੰਧਰ ਰੋਡ ਵੇਈਂ ਤੇ ਖੜ੍ਹੇ ਹਾਂ ਤੇ ਵੇਈਂ ਇਸ ਵੇਲੇ ਫੁੱਲ ਚੱਲ ਰਹੀ ਆ। ਜਿਹੜੀਆਂ ਵੇਈਂ ਦੇ ਕੋਲ ਤੁਸੀਂ ਦੇਖ ਰਹੇ ਆ ਝੁੱਗੀਆਂ ਸੀਗੀਆਂ, ਉਹ ਵੀ ਬਿਲਕੁਲ ਡੁੱਬ ਚੁੱਕੀਆਂ। ਉਧਰ ਵੀ ਤਕਰੀਬਨ ਝੁੱਗੀਆਂ ਡੁੱਬ ਚੁੱਕੀਆਂ ਜਿਹੜੀਆਂ ਉਰੇ ਆ। ਇਸ ਵੇਲੇ ਪਾਣੀ ਜਿਹੜਾ ਆ ਇਹ ਬਾਹਰ ਖੇਤਾਂ ਨੂੰ ਜਾ ਰਿਹਾ ਆ ਜਿਹੜਾ ਬਾਹਰ ਤੋਂ, ਤੇ ਤੁਸੀਂ ਦੇਖ ਸਕਦੇ ਆ ਇਸ ਵੇਲੇ ਵੇਈਂ ਫੁੱਲ ਚੱਲ ਰਹੀ ਆ, ਲੇਕਿਨ ਆਵਾਜਾਈ ਦੇ ਵਿੱਚ ਹਲੇ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਲਾਗੇ ਲਾਗੇ ਪਿੰਡਾਂ ਵਿੱਚ ਵੀ ਪਾਣੀ ਆਇਆ ਹੋਇਆ ਥੋੜ੍ਹਾ, ਪਰ ਹਾਲੇ ਇੰਨੀ ਪ੍ਰੋਬਲਮ ਨਹੀਂ। ਤੁਸੀਂ ਦੇਖ ਸਕਦੇ ਆ ਬੱਸਾਂ, ਗੱਡੀਆਂ ਵਗੈਰਾ ਜਿਹੜੀਆਂ ਆ ਉਹ ਸਾਰੀਆਂ ਜਾ ਰਹੀਆਂ ਆ। ਰੋਡ ਚੱਲ ਰਿਹਾ, ਰੋਡ ਦੀ ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਵੇਈਂ ਇਸ ਵੇਲੇ ਫੁੱਲ ਆ ਤੇ ਨਕੋਦਰ ਤੋਂ ਜਲੰਧਰ ਰੋਡ ਦੀ ਹਾਲੇ ਕੋਈ ਪ੍ਰੋਬਲਮ ਨਹੀਂ ਹੈ ਤੇ ਵੇਈਂ ਇਸ ਵੇਲੇ ਫੁੱਲ ਆਪਣੇ ਬਹਾਵ 'ਚ ਚੱਲਦੀ ਆ, ਲੇਕਿਨ ਬਾਹਰ ਪਾਣੀ ਜਿਹੜਾ ਆ ਖੇਤਾਂ ਨੂੰ ਵੀ ਜਾ ਰਿਹਾ।